ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਆਸਾ ਕੀ ਵਾਰ ਦੇ ਅੰਦਰ ਬਚਨ ਮਿਲਦੇ ਹਨ, ਸਭ ਕੋ ਪੂਰਾ ਆਪੇ ਹੋਵੈ, ਘਟ ਨਾ ਕੋਈ ਆਖੈ, ਪਤ ਪਰਵਾਣਾ ਪਿਛੈ ਪਾਈਐ, ਤਾਂ ਨਾਨਕ ਤੋਲਿਆਂ ਜਾਪੈ। ਅੱਜ ਹਰੇਕ ਆਪਣੇ ਆਪ ਨੂੰ ਪੂਰਾ ਦੱਸ ਰਿਹਾ ਹੈ ਤੇ ਗੁਰਬਾਣੀ ਦੀਆਂ ਪੰਕਤੀਆਂ ਜਾਂ ਭਾਈ ਗੁਰਦਾਸ ਜੀ ਦੀਆਂ ਪੰਕਤੀਆਂ ਨੂੰ ਆਪਣੇ ਵਾਸਤੇ ਵਰਤਣ ਦੀਆਂ ਕੋਸ਼ਿਸ਼ਾਂ ਕਰ ਰਿਹਾ ਹੈ। ਭਾਈ ਸਾਹਿਬ ਭਾਈ ਗੁਰਦਾਸ ਜੀ ਦੇ ਬਚਨ ਹਨ, ਮਾਰਿਆ ਸਿੱਕਾ ਜਗਤ ਵਿੱਚ, ਨਾਨਕ ਨਿਰਮਲ ਪੰਥ ਚਲਾਇਆ। ਸਿੱਖ ਧਰਮ ਦੇ ਅੰਦਰ ਨਿਰਮਲ ਸੰਪਰਦਾ ਚਲੀ ਆ ਰਹੀ ਹੈ, ਜਿਸ ਦਾ ਸੰਬੰਧ ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਦੇ ਨਾਲ ਦੱਸਿਆ ਜਾਂਦਾ ਹੈ। ਭਾਈ ਗੁਰਦਾਸ ਜੀ ਦੇ ਇਹਨਾਂ ਬਚਨਾਂ ਨੂੰ ਨਿਰਮਲ ਸੰਪਰਦਾ ਦੇ ਸਾਧੂ ਆਪਣੇ ਤੇ ਢੁਕਾ ਰਹੇ ਹਨ ਕਿ ਇਹ ਸਾਡੇ ਵਾਸਤੇ ਪੰਕਤੀ ਉਚਾਰਨ ਕੀਤੀ ਹੋਈ ਹੈ। ਜਦੋਂ ਅਸੀਂ ਸਿੱਖੀ ਦੀ ਗੱਲ ਕਰਦੇ ਹਾਂ ਤੇ ਨਿਰਮਲ ਤੋਂ ਭਾਵ ਹੈ ਪਵਿੱਤਰ, ਤੇ ਇਸ ਨਿਰਮਲ ਪੰਥ ਨੂੰ ਹੀ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦਾ ਨਾਮ ਦਿੱਤਾ ਸੀ। ਇਸੇ ਹੀ ਤਰ੍ਹਾਂ Guru Nanak Dev ਜੀ ਦੇ ਬਾਰੇ ਵਿੱਚ ਭਾਈ ਗੁਰਦਾਸ ਜੀ ਦੀਆਂ ਪੰਕਤੀਆਂ ਮਿਲਦੀਆਂ ਹਨ, ਬਾਬੇ ਭੇਖ ਬਣਾਇਆ, ਉਦਾਸੀ ਦੀ ਰੀਤ ਚਲਾਈ। ਕਈ ਆਪਣੇ ਆਪ ਨੂੰ ਬਾਣਾ ਪਹਿਨ ਕੇ ਵੀ ਤੇ ਉਦਾਸੀ ਦੱਸ ਰਹੇ ਹਨ ਤੇ ਇਹਨਾਂ ਪੰਕਤੀਆਂ ਨੂੰ ਆਪਣੇ ਤੇ ਢੁਕਾ ਰਹੇ ਹਨ ਕਿ ਇਹ ਸਾਡੇ ਉਦਾਸੀ ਮਤ ਵਾਸਤੇ ਭਾਈ ਗੁਰਦਾਸ ਜੀ ਨੇ ਪੰਕਤੀਆਂ ਉਚਾਰਨ ਕੀਤੀਆਂ ਹਨ ਕਿ Guru Nanak Dev ਜੀ ਨੇ ਉਦਾਸੀ ਮਤ ਦੀ ਸ਼ੁਰੂਆਤ ਕੀਤੀ ਸੀ। ਨਿਰਮਲੇ ਆਖ ਰਹੇ ਹਨ ਕਿ ਭਾਈ ਗੁਰਦਾਸ ਜੀ ਦੀਆਂ ਇਹ ਪੰਕਤੀਆਂ ਸਾਡੇ ਵਾਸਤੇ ਉਚਾਰਨ ਕੀਤੀਆਂ ਹੋਈਆਂ ਸਨ ਕਿ Guru Nanak Dev ਜੀ ਨੇ ਨਿਰਮਲ ਪੰਥ ਚਲਾਇਆ ਹੈ। ਉਦਾਸੀ ਆਖ ਰਹੇ ਹਨ ਕਿ Guru Nanak Dev ਜੀ ਨੇ ਉਦਾਸੀ ਪੰਥ ਚਲਾਇਆ। ਅੰਮ੍ਰਿਤਧਾਰੀ ਸਿੱਖ ਆਖ ਰਹੇ ਹਨ ਕਿ ਗੁਰੂ ਨਾਨਕ ਦੇਵ ਜੀ ਦਾ ਨਿਰਮਲ ਪੰਥ ਖਾਲਸਾ ਪੰਥ ਹੋਇਆ ਹੈ। ਇਸੇ ਹੀ ਤਰ੍ਹਾਂ ਸਰਸੇ ਵਾਲੇ ਸਾਧ ਦੇ ਕਈ ਚੇਲੇ ਵੀ ਇਸੇ ਹੀ ਤਰ੍ਹਾਂ ਆਖਦੇ ਹਨ, ਸ੍ਰੀ ਅਨੰਦ ਸਾਹਿਬ ਜੀ ਦੀਆਂ ਪੰਕਤੀਆਂ ਸੁਣਾ ਕੇ, ਸੰਤ ਸਾਜਨ ਭਏ ਸਰਸੇ। ਉਹ ਆਖਦੇ ਹਨ ਕਿ ਗੁਰਬਾਣੀ ਵਿੱਚ ਲਿਖਿਆ ਹੋਇਆ ਹੈ ਕਿ ਸਰਸੇ ਦੇ ਵਿੱਚ ਸੰਤ ਪ੍ਰਗਟ ਹੋਣਗੇ। ਇਸੇ ਹੀ ਤਰ੍ਹਾਂ ਈਸਾਈ ਲੋਕ ਵੀ ਇਹ ਪ੍ਰਚਾਰ ਕਰਦੇ ਹਨ ਕਿ ਗੁਰਬਾਣੀ ਵਿੱਚ ਲਿਖਿਆ ਮਿਲਦਾ ਹੈ, ਸ੍ਰੀ ਅਸਕੇਤ ਜਗਤ ਕੇ ਈਸਾ, ਤੇ ਇਹ ਪੰਕਤੀ ਈਸਾ ਮਸੀਹ ਵਾਸਤੇ ਹੈ। ਇਸੇ ਹੀ ਤਰ੍ਹਾਂ ਹੋਰ ਵੀ ਅਨੇਕਾਂ ਪਖੰਡੀ ਲੋਕ ਜਿਹੜੇ ਹਨ, ਗੁਰਬਾਣੀ ਦੀਆਂ ਅਜਿਹੀਆਂ ਪੰਕਤੀਆਂ ਨੂੰ ਆਪਣੇ ਵਾਸਤੇ ਵਰਤ ਰਹੇ ਹਨ। ਜਿਵੇਂ ਕਿ ਇੱਕ ਸੰਤ ਸਾਧ ਦਾ ਚੇਲਾ ਆਖ ਰਿਹਾ ਸੀ, ਜਿਸ ਦਾ ਡੇਰਾ ਦੁਆਬੇ ਦੇ ਵਿੱਚ ਹੈ, ਤੇ ਉਹ ਗੁਰਬਾਣੀ ਦੀਆਂ ਇਹਨਾਂ ਪੰਕਤੀਆਂ ਦਾ ਹਵਾਲਾ ਦੇ ਕੇ ਕਹਿ ਰਿਹਾ ਸੀ, ਹਰ ਹੋਏ ਦਿਆਲ ਦੇਵਾਏ ਬਾ, ਕਿ ਗੁਰਬਾਣੀ ਵਿੱਚ ਲਿਖਿਆ ਹੋਇਆ ਹੈ ਕਿ ਦੁਆਬੇ ਦੇ ਵਿੱਚ ਸੰਤ ਜਨ ਸੰਤ ਜਨ ਪ੍ਰਗਟ ਹੋਣਗੇ। ਸੋ ਸਤਿਗੁਰੂ ਪਾਤਸ਼ਾਹ ਜੀ ਦੀ ਬਾਣੀ ਨੂੰ ਹਰੇਕ ਕੋਈ ਆਪਣੇ ਮਤ ਵਾਸਤੇ ਵਰਤ ਰਿਹਾ ਹੈ, ਜਦੋਂ ਕਿ Guru Nanak Dev ji ਦਾ ਚਲਾਇਆ ਹੋਇਆ ਨਿਰਮਲ ਪੰਥ, ਜਿਸ ਦੀ ਬੁਨਿਆਦ ਸਤਿਗੁਰੂ ਜੀ ਨੇ ਗੁਰਬਾਣੀ ਉਚਾਰਨ ਕੇ ਰੱਖੀ, ਉਚਾਰਨ ਕਰਕੇ ਰੱਖੀ। ਹੁਣ ਜਦੋਂ ਅਸੀਂ ਗੁਰਬਾਣੀ ਦੇ ਸਿਧਾਂਤਾਂ ਦੀ ਗੱਲ ਕਰਦੇ ਹਾਂ ਤੇ ਸਤਿਗੁਰੂ ਜੀ ਦੀ ਬਾਣੀ ਦੇ ਬਚਨ ਹਨ, ਸਾਧ ਕਰ ਸਮਦਾ ਤ੍ਰਿਸ਼ਨਾ ਘਿਓ ਤੇਲ, ਕਾਮ ਕ੍ਰੋਧ ਅਗਨੀ ਸਿਉ ਮੇਲ। ਜਿਵੇਂ ਕਿ ਲੋਕ ਹਵਨ ਕਰਦੇ ਹਨ ਤੇ ਸਤਿਗੁਰੂ ਜੀ ਦੀ ਬਾਣੀ ਸਮਝਾਉਂਦੀ ਹੈ ਕਿ ਹੇ ਭਾਈ, ਦੁਨਿਆਵੀ ਸਵਾਦਾਂ ਨੂੰ ਲੱਕੜਾਂ ਬਣਾ ਲੈ, ਤ੍ਰਿਸ਼ਨਾ ਨੂੰ ਘਿਓ ਤੇ ਤੇਲ ਬਣਾ ਲੈ, ਤੇ ਕਾਮ ਤੇ ਕ੍ਰੋਧ ਨੂੰ ਅੱਗ ਬਣਾ ਕੇ ਇਹ ਹਵਨ ਕਰਦੇ। ਪਰ ਅਸੀਂ ਕੀ ਕਰ ਰਹੇ ਹਾਂ? ਗੁਰੂ ਦੀ ਬਾਣੀ ਨੂੰ ਸਾਹਮਣੇ ਰੱਖ ਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਸਾਹਮਣੇ ਹੀ ਲੱਕੜਾਂ ਬਾਲ ਕੇ, ਧੂੰਏਂ ਧਖਾ ਕੇ ਤੇ ਅੱਗ ਬਾਲ ਰਹੇ ਹਾਂ, ਹਵਨ ਕਰ ਰਹੇ ਹਾਂ ਤੇ ਸਤਿਗੁਰਾਂ ਦਾ ਮੂੰਹ ਚਿੜਾ ਰਹੇ ਹਾਂ। ਇਸੇ ਹੀ ਤਰ੍ਹਾਂ ਹੋਰ ਕਈ ਤਰ੍ਹਾਂ ਦੇ ਪਖੰਡ ਕੀਤੇ ਜਾ ਰਹੇ ਹਨ ਬਾਣੇ ਪਾ ਕੇ।
Guru Nanak Dev ji ਜਿਸ ਵਕਤ ਉੜੀਸਾ ਦੇ ਪੁਰੀ ਸ਼ਹਿਰ ਪਹੁੰਚਦੇ ਹਨ ਤੇ ਇੱਥੋਂ ਦੇ ਪੰਡਤ ਕਹਿਣ ਲੱਗੇ ਕਿ ਚਲੋ ਜਗਨਨਾਥ ਦੀ ਆਰਤੀ ਦਾ ਸਮਾਂ ਹੋ ਗਿਆ ਹੈ, ਸਾਡੇ ਨਾਲ ਆਰਤੀ ਵਿੱਚ ਸ਼ਾਮਲ ਹੋ। ਸਤਿਗੁਰੂ ਜੀ ਬਾਹਰ ਬੈਠੇ ਦਰਵਾਜ਼ੇ ਤੇ ਵੇਖਦੇ ਰਹੇ ਤੇ ਮੁਸਕਰਾਉਂਦੇ ਰਹੇ। ਪੰਡਤ ਆਰਤੀ ਤੋਂ ਵਿਹਲੇ ਹੋਏ ਤੇ ਪੁੱਛਣ ਲੱਗੇ ਕਿ ਤੁਸੀਂ ਆਰਤੀ ਵਿੱਚ ਸ਼ਾਮਲ ਨਹੀਂ ਹੋਏ। ਤੇ ਸਤਿਗੁਰੂ ਜੀ ਨੇ ਇਹਨਾਂ ਨੂੰ ਉਪਦੇਸ਼ ਦਿੱਤਾ ਕਿ ਭਰਾ ਭਾਈ, ਤੁਹਾਡਾ ਜਗਨਨਾਥ ਜਿਹੜਾ ਹੈ ਨਾ, ਉਹ ਇੱਕ ਮੂਰਤੀ ਵਿੱਚ ਕੈਦ ਹੈ। ਪਰ ਜਗਨਨਾਥ ਦਾ ਅਰਥ ਕੀ ਹੈ? ਜਗਤ ਦਾ ਨਾਥ, ਜਗਤ ਦਾ ਮਾਲਕ। ਜਗਤ ਦੇ ਮਾਲਕ ਨੂੰ ਕਿਸੇ ਮੂਰਤੀ ਵਿੱਚ ਕੈਦ ਨਹੀਂ ਕੀਤਾ ਜਾ ਸਕਦਾ। ਤੇ ਫਿਰ ਉਸ ਜਗਤ ਦੇ ਮਾਲਕ ਦੀ ਆਰਤੀ ਉਸ ਦੀ ਕਾਇਨਾਤ, ਉਸ ਦੀ ਕੁਦਰਤ ਉਤਾਰ ਰਹੀ ਹੈ। ਜਿੱਡਾ ਵੱਡਾ ਉਹ ਆਪ ਹੈ, ਓਡੀ ਵੱਡੀ ਉਸ ਦੀ ਆਰਤੀ ਹੈ। ਕਹਿਣ ਲੱਗੇ ਕਿਸ ਤਰ੍ਹਾਂ? ਸਤਿਗੁਰੂ ਜੀ ਨੇ ਸ਼ਬਦ ਉਚਾਰਨ ਕੀਤਾ, ਗਗਨ ਮੈਂ ਥਾਲ, ਆਕਾਸ਼ ਜਿਹੜਾ ਹੈ ਉਸ ਦੀ ਆਰਤੀ ਦਾ ਥਾਲ ਹੈ। ਰਵ ਚੰਦ ਦੀਪਕ ਬਣੇ, ਸੂਰਜ ਔਰ ਚੰਦਰਮਾ ਉਸ ਥਾਲ ਵਿੱਚ ਪਏ ਹੋਏ ਦੀਵੇ ਹਨ। ਤਾਰੇ ਜਿਹੜੇ ਹਨ ਉਸ ਥਾਲ ਵਿੱਚ ਪਏ ਹੋਏ ਮੋਤੀ ਹਨ। ਤਾਰਕਾ ਮੰਡਲ ਜਨਕ ਮੋਤੀ ਧੂਪ ਮਲ ਆਣ ਲੋ। ਸੁਗੰਧਿਤ ਬਨਸਪਤੀ ਜਿਵੇਂ ਚੰਦਨ ਆਦਿਕ, ਇਹ ਸਭ ਉਸ ਦੀ ਆਰਤੀ ਦਾ ਧੂਪ ਹੈ। ਸਗਲ ਬਨ ਰਾਏ ਫੂਲੰਤ ਜੋਤੀ, ਜਿਤਨੀ ਵੀ ਬਨਸਪਤੀ ਹੈ ਇਹ ਉਸ ਦੀ ਆਰਤੀ ਦੇ ਫੁੱਲ ਹਨ। ਇਸ ਤਰ੍ਹਾਂ ਸਤਿਗੁਰੂ ਜੀ ਨੇ ਉਸ ਜਗਤ ਦੇ ਨਾਥ ਦੀ ਆਰਤੀ ਬਿਆਨ ਕੀਤੀ। ਪਰ ਅਸੀਂ ਬਾਣੇ ਪਾ ਕੇ, ਚੋਲੇ ਪਾ ਕੇ ਲੰਬੇ ਲੰਬੇ ਤੇ ਥਾਲ ਦੇ ਵਿੱਚ ਦੀਵੇ ਰੱਖ ਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਸਾਹਮਣੇ ਹੀ ਟੱਲੀਆਂ ਖੜਕਾਣੀਆਂ, ਸ਼ੰਖ ਵਜਾਉਣੇ ਸ਼ੁਰੂ ਕਰ ਦਿੱਤੇ ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਉਲਟ ਕਰਮ ਕਰਨੇ ਸ਼ੁਰੂ ਕਰ ਦਿੱਤੇ। ਇਸ ਤਰ੍ਹਾਂ ਦੇ ਹੋਰ ਵੀ ਅਨੇਕਾਂ ਕਰਮ ਕੀਤੇ ਜਾ ਰਹੇ ਹਨ। ਗੁਰੂ ਗ੍ਰੰਥ ਸਾਹਿਬ ਜੀ ਦੇ ਸਾਹਮਣੇ ਹਵਨ ਕੁੰਡ ਬਣਾ ਕੇ ਪਰਕਰਮਾ ਕੀਤੀਆਂ ਜਾਂਦੀਆਂ ਹਨ, ਲਾਵਾਂ ਕੀਤੀਆਂ ਜਾਂਦੀਆਂ ਹਨ। ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰੂ ਮੰਨਣ ਤੋਂ ਇਨਕਾਰੀ ਹੋਏ ਪਏ ਹਨ ਤੇ ਮੱਥੇ ਵੀ ਟੇਕਦੇ ਹਨ। ਇਹ ਉਹ ਲੋਕ ਹਨ ਜਿਨ੍ਹਾਂ ਦੇ ਬਾਰੇ ਵਿੱਚ ਸਤਿਗੁਰੂ ਜੀ ਦੇ ਬਚਨ ਹਨ, ਸਲਾਮ ਜਵਾਬ ਦੋਵੇਂ ਕਰੈ ਮੁੰਡੋਂ ਕੁੱਥਾ ਜਾਏ।
ਜਵਾਬ ਵੀ ਦਿੰਦਾ ਹੈ ਤੇ ਨਮਸਕਾਰਾਂ ਵੀ ਕਰਦਾ ਹੈ। ਗੁਰੂ ਦਾ ਹੁਕਮ ਮੰਨਦਾ ਵੀ ਨਹੀਂ ਤੇ ਗੁਰੂ ਨੂੰ ਮੱਥੇ ਵੀ ਟੇਕਦਾ ਹੈ। ਸੋ ਇਸ ਤਰ੍ਹਾਂ ਦੇ ਅਨੇਕਾਂ ਪਖੰਡੀ ਲੋਕ ਜਿਹੜੇ ਹਨ, ਅੱਜ ਸਿੱਖੀ ਦੇ ਘਰ ਦੇ ਵਿੱਚ ਸਿੱਖੀ ਸਿਧਾਂਤਾਂ ਦਾ ਮਜ਼ਾਕ ਉਡਾ ਰਹੇ ਹਨ। ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣੀ, ਫਤਿਹ ਦੀ ਸਾਂਝ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।